ਡੀਜੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਰੇਲਵੇ ਜਿਹਦੀਆਂ ਦਰਤਾ ਤੇ ਅਸੀਂ ਚੈੱਕ ਕਰ ਰਹੇ ਆ ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਆਇਦਾ ਪਦਾਰਥ ਜਾਂ ਕੋਈ ਨਜਾਇਜ਼ ਹਸਲਾ ਡਿਸਪਲਾਈ ਨਾ ਕਰਦਾ ਹੋਵੇ ਤੈਨੂੰ ਸਟ੍ਰਿਕਨਾਈਜ਼ ਚੈੱਕ ਕਰ ਰਹੇ ਆ ਇਸੇ ਤਰ੍ਹਾਂ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ 1-23 ਤੋਂ 10-11-23 ਤੱਕ 350 ਗ੍ਰਾਮ ਹੀਰੋਨ ਬਰਾਮਦ ਕੀਤੀ 47 ਕਿਲੋ 260 ਗ੍ਰਾਮ ਫੀਵ 188 ਕਿਲੋ ਨੂਰਾਪੋਸਤ 64 ਕਿਲੋ ਗਾਂਜਾ 950 ਗ੍ਰਾਮ ਚਾਰਸ 55000 ਨਿਸ਼ਲੀਆਂ ਗੋਲੀਆਂ ਤੇ 19 ਆਰਮਡ ਦੇ ਪਰਚੇ ਦਰਜ ਕੀਤੇ ਆ 19 ਅਸਲੇ ਬਰਾਮਦ ਕੀਤੇ ਆ ਤੇ 67 ਮਕਦਮੇ ਐਨਡੀਪੀਸ ਦਰਜ ਕੀਤੇ ਆ ਜਿਹੜਾ ਕਿ ਜੁੱਧ ਨਸ਼ਿਆਂ ਉਪਰ ਚੱਲਦਾ ਰਹੂਗਾ ਇਸੇ ਤਰ੍ਹਾਂ ਦੇ ਟੈਕਿੰਗ ਹੋ ਰਹੀ ਹੈ ਆ ਪੰਜਾਬ ਦੇ ਵਿੱਚ ਅਜੇ ਹੋਰ ਵੀ ਕਿਤੇ ਜਗ੍ਹੀਆਂ ਆ। ਜਲੰਧਰ ਪਹਿਲਾਂ ਮੈਂ ਕਰਕੇ ਆਵਾ ਸਟੇਸ਼ਨ ਤੇ ਹੁਣ ਫਿਰ ਇੱਥੇ ਆਇਆ। ਚੈੱਕਿੰਗ ਚੱਲ ਰਹੀ ਹੈ ਲਗਾਤਾਰ ਤੰਗੀ ਰਹੀ। ਜੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਜਿਹੜਾ ਕਿ ਦੇਖਦੇ ਕੋਨੇ-ਕੋਨੇ ਤੋਂ ਟレイン ਆਉਂਦੀਆਂ ਨੇ ਤੇ ਹੋਰ ਚੈੱਕਿੰਗ ਲਈ ਆਪਣੇ ਮੁਲਾਜ਼ਮ ਕਿੰਨੇ ਮੁਲਾਜ਼ਮ ਤੇ ਹਰ ਸਮੇਂ। ਔਰ ਟレイン ਦੇ ਨਾਲ ਸਾਡੇ ਅੰਬਾਲੇ ਤੋਂ ਜਾਖਲ ਤੋਂ ਦੋ-ਦੋ ਮੁਲਾਜ਼ਮ ਜਾਂਦੇ ਨੇ। ਜਿਹੜੇ ਪਠਾਨਕੋਟ ਤੱਕ ਹੁਸ਼ਾਰਪੁਰ ਤੱਕ ਅਬਰਸਰ ਬੋਰ ਤੱਕ ਜਾਂਦੇ ਨੇ। ਫਿਰ ਉੱਥੋਂ ਅਗਲੇ ਦਿਨ ਉਸੇ ਦਿਨ ਹੀ ਅਗਲੇ ਦਿਨ ਟレイン ਤੇ ਚੱਲ ਕੇ ਅੰਬਾਲੇ ਤੇ ਜਾਖਲ ਪਹੁੰਚਦੇ ਨੇ। ਤੇ ਸਾਡੀ ਟਰੈਕ ਰੂਟੀ ਵੀ ਚੱਲ ਰਹੀ ਹੈ ਦੋ ਦੋ ਬਲਾਇਬ ਰਾਤ ਨੂੰ 9 ਤੋਂ 5 ਵਜੇ ਤੱਕ ਸਿਰ ਡੰਦਨੀ ਟਰੈਕ ਰੂਟੀ ਚੈੱਕ ਕਰਦੇ ਨੇ ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਸੀ ਸਟੇਸ਼ਨ ਦੀ ਟਰੈਕ ਦੀ ਸਕਿਉਰਟੀ ਵੀ ਚੈੱਕ ਕਰ ਰਹੇ ਨੇ ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟਿੰਗ ਵੇਟ ਕਰਦੇ ਨੇ ਤੇ ਕੁਝ ਅਸ਼ਾਰਤੀ ਲੋਕ ਇਸ਼ਾਰਸ਼ਾ ਵੀ ਕਰਦੇ ਨੇ ਉਹਨਾਂ ਲਈ ਤੋਂ ਵੀ ਸਾਡੀ ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟੂਟ ਰੌਣ ਬਾਹਰ ਕੱਢਿਆ ਨੂੰ ਉਹਨਾਂ ਦੇ ਕਾਰਵਾਈ ਕਰੀ ਦੀ ਸੀ ਸੋ ਇਸ ਤੋਂ ਬਾਅਦ ਕਿਤੇ ਹੋਰ ਵੀ ਚੈਕਿੰਗ ਕੀਤੀ ਜਾਏਗੀ ਇਸ ਤੋਂ ਬਾਅਦ ਕੱਲ ਨੂੰ ਫੇਰ ਕੀਤੀ ਜਾਏਗੀ ਕੱਲ ਨੂੰ ਫੁਵਾੜੇ ਵਾਲੇ ਪਾਸੇ ਫੁਵਾੜਾ ਲੁਹਣਾ ਜਾਵਾਂਗੇ ਤੇ ਸਾਡੇ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਜਿਹੜੇ ਚਾਲੂ ਹਾਲਤ ਨੇ ਕਿਤੇ ਵੀ ਆਰਪੀਐਫ ਦੇ ਨਿਗਰਾਨੀ ਅੱਥ ਸਹੀ ਕੈਮਰੇ ਚੱਲ ਰਹੇ ਨੇ ਅੱਜ ਕਿੰਨੇ ਲੋਕਾਂ ਦੇ ਜਿਹੜੀ ਚੈਕਿੰਗ ਕੀਤੀ ਗਈ ਹੈ ਕੋਈ ਡੌਗ ਸਕੁਐਡ ਦੀ ਮਤਲਬ ਹਾਂਜੀ ਜੁਵਿੰਦਰ ਡੌਗ ਸਕੁਐਡ ਦੀ ਮਤਲ ਲੈ ਗਈ ਸੀ ਇੱਥੇ ਅਸੀਂ ਵੈਸੇ ਚੈੱਕ ਚੈੱਕ ਕੀਤਾ ਲੇਡੀ ਟ੍ਰਾਂਸਪੋਰਟ ਨੇ ਕੀਤਾ ਲੇਡੀ ਐਸਐਨਐਮ ਮੁਲਾਜ਼ਮਾਂ ਨੂੰ ਚੈੱਕ ਕੀਤੀਆਂ ਕਿਉਂ 150 ਲਗਪਗ ਮੁਲਾਜ਼ਮ ਬੰਦਾ ਹੀ ਚੈੱਕ ਕੀਤਾ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਸਟੇਸ਼ਨ ਤੇ ਆਉਂਦੇ ਨੇ ਇਥੇ ਆ ਕੇ ਆਪਣੇ ਟ੍ਰੇਨ ਤੇ ਆਪਣੇ ਸਫ਼ਰ ਜਿਹੜਾ ਕਿ ਚાલુ ਨਹੀਂ ਪੂਰੇ ਅਲਰਟ ਹੋ ਕੇ ਆਪਣਾ ਸਫ਼ਰ ਕਰਨ ਕਿਉਂਕਿ ਬਿਨਾਂ ਟਿਕਟ ਤੋਂ ਜਾਂ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ ਉਹ ਫਿਰ ਜਦੋਂ ਬੰਦਾ ਕੋਈ ਸੁੱਤਾ ਹੋਵੇ ਜਾਂ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ ਇਸ ਕਰਕੇ ਜਿੰਨੇ ਵੀ ਜਾਣਾ ਆਪਣੇ ਬੱਚਿਆਂ ਦਾ ਖਿਆਲ ਰੱਖਣ ਅਲਰਟ ਹੋ ਕੇ ਡਿਊਟੀ ਆਪਣੇ ਸਫ਼ਰ ਕਰਨ